ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਦਰਾਂ ਵੀਹ ਦਿਨ ਤੋਂ ਹੋ ਗਏ। ਮੈਂ ਐਮਐਲਏ ਸਾਹਿਬ ਨੂੰ ਵੀ ਫੋਟੋਆਂ ਪਾਤੀਆਂ ਇਹਦੀਆਂ ਤੇ ਜ਼ੀਰਕਪੁਰ ਪ੍ਰਸ਼ਾਸਨ ਐਮਈ ਨੂੰ ਵੀ ਫੋਟੋਆਂ ਭੇਜਤੀਆਂ ਇਹਦੀਆਂ। ਦੋ ਦਿਨ ਹੋ ਗਏ, ਕੋਈ ਸੁਣਵਾਈ ਨਹੀਂ ਹੈ, ਕੋਈ ਠੀਕ ਨਹੀਂ ਹੋ ਰਿਹਾ। ਇੰਨੀ ਮੁਸ਼ਕ ਮਾਰ ਰਹੀ ਦੁਕਾਨਦਾਰਾਂ ਦੇ ਮੂਹਰੇ, ਸੀਵਰੇਜ ਓਵਰਫਲੋ ਹੋਇਆ।
ये रोड पर पानी खड़ा है, सीवरेज वाला पानी खड़ा है रोड पे। हम लोग तंग है, जो घर में बच्चे सब है वो बीमार पड़ा है, पानी में पानी मिक्स हो रही है।
ਅਸੀਂ ਲੋਕੀ ਜਿਹੜਾ ਨੇ ਨਰਕ ਚ ਜੀਣੇ ਚ ਇੱਥੇ ਜਿਹੜਾ ਨੇ ਮਜਬੂਰ ਨੇ। ਤਿੰਨ ਮਹੀਨਿਆਂ ਤੋਂ ਜਿਹੜਾ ਨੇ ਸੀਵਰੇਜ ਇੱਥੇ ਓਵਰਫਲੋ ਹੈ।
बोल रहे हैं आम पार्टी आएगी, सुरग बना देंगे। जब सुरग ऐसा है तो नरक पता नहीं कैसा होएगा।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜ਼ੀਰਕਪੁਰ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਜ਼ੀਰਕਪੁਰ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਜ਼ੀਰਕਪੁਰ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਨਗਰ ਕੌਂਸਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਐ ਕਿਆ ਗੱਲ ਹੋ ਗਈ ਅੱਜ ਮੁਰਦਾਬਾਦ ਜਿੰਦਾਬਾਦ ਹੋ ਰਹੀ ਹੈ ਨਗਰ ਕੌਂਸਲ ਖਿਲਾਫ?
ਅਸੀਂ ਜੀ ਪੰਦਰਾਂ ਵੀਹ ਦਿਨ ਤੋਂ ਹੋ ਗਏ। ਮੈਂ ਐਮਐਲਏ ਸਾਹਿਬ ਨੂੰ ਵੀ ਫੋਟੋਆਂ ਪਾਤੀਆਂ ਇਹਦੀਆਂ ਤੇ ਜ਼ੀਰਕਪੁਰ ਪ੍ਰਸ਼ਾਸਨ ਐਮਈ ਨੂੰ ਵੀ ਫੋਟੋਆਂ ਭੇਜਤੀਆਂ ਇਹਦੀਆਂ। ਦੋ ਦਿਨ ਹੋ ਗਏ, ਕੋਈ ਸੁਣਵਾਈ ਨਹੀਂ ਹੈ, ਕੋਈ ਠੀਕ ਨਹੀਂ ਹੋ ਰਿਹਾ। ਇੰਨੀ ਮੁਸ਼ਕ ਮਾਰ ਰਹੀ ਦੁਕਾਨਦਾਰਾਂ ਦੇ ਮੂਹਰੇ, ਸੀਵਰੇਜ ਓਵਰਫਲੋ ਹੋਇਆ ਇੱਥੇ।
घर में बच्चे बीमार है।
ਤੇ ਬਿਮਾਰੀ ਜੇ ਫੈਲ ਗਈ ਤਾਂ ਦੇਖੋ ਹਾਲ ਕੀ। ਦੁਕਾਨਦਾਰਾਂ ਦੇ ਮੂਹਰੇ ਹਰ ਹੀ ਜਿਹੜੇ ਇੱਥੇ ਆਵਾਜਾਈ ਹੈ, ਭੁਆਤ ਰੋਡ ਹੈ ਸਿਟੀ ਇਨਕਲੇਵ ਦਾ, ਤੇ ਹਰ ਰੋਜ਼ ਆਣਾ ਜਾਣਾ ਇੱਥੇ ਲੱਗਿਆ, ਜਨਤਾ ਜਾ ਰਹੀ ਅੱਗੇ ਪਿੰਡਾਂ ਨੂੰ ਕਈਆਂ ਨੂੰ ਜੋੜਦੀ ਹੈ। ਦੁਕਾਨਦਾਰਾਂ ਦੇ ਮੂਹਰੇ ਕਸਟਮਰ ਆਨੇ ਤੇ ਕਿਸੇ ਨੂੰ ਕੋਈ ਬਿਮਾਰੀ ਲੱਗ ਗਈ ਤਾਂ ਇਹਦਾ ਜਿਹੜਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਕੱਲ੍ਹ ਨੂੰ, ਕਿਉਂਕਿ ਅਸੀਂ ਤਾਂ ਬਾਰ-ਬਾਰ ਰਿਕੁਐਸਟ ਕਰ ਚੁੱਕੇ ਇਹਨਾਂ ਨੂੰ ਵੀ ਭਾਈ ਇਹਨੂੰ ਠੀਕ ਕਰਾਇਆ ਜਾਏ, ਇਹਨੂੰ ਮਸਲਾ ਹੱਲ, ਪਰ ਇਹ ਅਜੇ ਇਹਨਾਂ ਦੇ ਕੰਨ ਤੇ ਕੋਈ ਜੂੰ ਦੀ ਜੂੰ ਨਹੀਂ ਸਰਕੀ ਹੈਗੀ।
ਨਾਮ ਕਿਆ ਹੈ ਜੀ ਆਪਣਾ?
ਆਪਣਾ ਗੁਰਪ੍ਰੀਤ ਸਿੰਘ ਹੈ ਜੀ, ਸਾਡੀ ਇੱਥੇ ਦੁਕਾਨ ਹੈ ਜੀ।
ठीक है जी। हाँ जी, अपना क्या नाम है?
लाल बहादुर।
किस चीज़ की दुकान है आपकी?
शॉप है अपना।
शॉप है। क्या, क्या काम है? फास्ट फूड वाला?
हाँ हाँ।
अच्छा, तो क्या प्रशा- परेशानी क्या आ रही है आपको?
परेशानी ये है जी, रोड पर पानी खड़ा है, सीवरेज वाला पानी खड़ा है रोड पे। हम लोग तंग है, जो घर में बच्चे सब है वो बीमार पड़ा है, पानी में पानी मिक्स हो रही है।
अच्छा।
सीवरेज वाले
आप रहायश भी यहीं रखी हुई है? बच्चे बीमार हुए हैं आपके?
हाँ हाँ, इधर में भी दो बच्चे बीमार हैं इनको।
अच्छा।
हाँ।
गंदा पानी पीने से। ठीक है जी। हाँ जी, आप अपना क्या नाम है जी?
ਮੇਰਾ ਨਾਮ ਜੀ ਹਿਮਾਲਯਨ ਹੈ ਜੀ।
हिमालयन।
ਹਾਂਜੀ ਹਾਂਜੀ, ਮੇਰਾ ਰੈਜ਼ੀਡੈਂਸ ਹੈ ਪਿੱਛੇ।
ठीक है जी।
ਮੈਂ ਫੇਸਬੁੱਕ ਤੇ ਵੀ ਢਿੱਲੋਂ ਨੇ ਜਿਹੜਾ ਨੇ ਪਾਇਆ, ਇਹਦਾ ਸਾਰੀ ਪੋਜੀਸ਼ਨ ਦੱਸੀ ਹੈ ਵੀ ਕਿਆ ਪੋਜੀਸ਼ਨ ਹੈ ਇੱਥੇ। ਸੀਵਰੇਜ ਦਾ ਸਿਸਟਮ ਸਾਰਾ ਜਿਹੜਾ ਨੇ ਓਵਰਫਲੋ, ਔਰ ਪ੍ਰੈਜ਼ੀਡੈਂਟ ਜਿਹੜਾ ਨੇ ਪਰਸੋਂ ਉਹਨਾਂ ਦਾ ਪੇਪਰ ਦੇ ਵਿੱਚ ਬਿਆਨ ਆਇਆ ਐਮਸੀ ਦੇ ਪ੍ਰੈਜ਼ੀਡੈਂਟ ਦਾ ਕਿ ਅਸੀਂ ਜਿਹੜਾ ਨੇ ਇਹਨੂੰ ਠੀਕ ਕਰ ਰਹੇ ਹਾਂ। ਕਦੋਂ ਠੀਕ ਹੋਣਾ, ਇਹਦੇ ਲਈ ਕਹਿੰਦਾ ਟਾਈਮ ਬਾਉਂਡ ਫਰੇਮ ਨਹੀਂ ਕੀਤਾ ਜਾ ਸਕਦਾ ਵੀ ਕਿਹੜੇ ਟਾਈਮ 'ਚ ਜਿਹੜਾ ਨੇ ਕਿੰਨੇ ਇਹਦੇ ਟਾਈਮ ਬਾਉਂਡ ਅਸੀਂ ਫਰੇਮ ਨਹੀਂ ਕਰ ਸਕਦੇ ਵੀ ਕਦੋਂ ਹੋਣਾ ਠੀਕ। ਇਹਦਾ ਮਤਲਬ ਕਿ ਅਸੀਂ ਲੋਕੀ ਜਿਹੜਾ ਨੇ ਨਰਕ 'ਚ ਜੀਣੇ 'ਚ ਇੱਥੇ ਜਿਹੜਾ ਨੇ ਮਜਬੂਰ ਨੇ। ਤਿੰਨ ਮਹੀਨਿਆਂ ਤੋਂ ਜਿਹੜਾ ਨੇ ਸੀਵਰੇਜ ਇੱਥੇ ਓਵਰਫਲੋ ਹੈ, ਸਾਰੀ ਕਲੋਨੀ ਦੇ ਵਿੱਚ ਜਿਹੜਾ ਨੇ ਮੁਸ਼ਕ ਮਾਰ ਰਹੀ ਹੈ, ਮਾਰਕੀਟ ਜਿਹੜਾ ਨੇ ਮੁਸ਼ਕ ਮਾਰ ਰਹੀ ਹੈ, ਬੱਚੇ ਜਿਹੜਾ ਨੇ ਲੋਕਾਂ ਦੇ ਬਿਮਾਰ ਪਏ, ਪਾਣੀ ਦੇ ਵਿੱਚ ਜਿਹੜਾ ਨੇ ਸੀਵਰ ਆ ਰਿਹਾ।
ਅਸੀਂ ਟੈਸਟ ਕਰਵਾਇਆ, ਜਿਹੜਾ ਨੇ ਪਾਣੀ ਦੇ ਵਿੱਚ ਸੀਵਰ ਆ ਰਿਹਾ, ਮਗਰ ਇਹਨਾਂ ਦੇ ਨਾਂ ਤੇ ਕੋਈ ਜਿਹੜਾ ਨੇ ਨਾ ਕਮੇਟੀ ਦੇ ਕੋਈ ਹੈ, ਨਾ ਰੰਧਾਵੇ ਤੇ ਕੋਈ, ਨਾ ਪੰਜਾਬ ਸਰਕਾਰ ਤੇ, ਇਹਨਾਂ ਨੂੰ ਕੋਈ ਚਿੰਤਾ ਨਹੀਂ। ਇਹ ਟੋਟਲੀ ਜਿਹੜਾ ਨੇ ਪਬਲਿਕ ਤੋਂ ਕੱਟ ਆਫ ਹੋ ਚੁੱਕੇ ਨੇ। ਇਹਨਾਂ ਦਾ ਸਿਰਫ ਇੱਕੋ ਕੰਮ ਹੈ ਕਿ ਇੱਥੇ ਜਿਹੜਾ ਨੇ ਲੁੱਟ ਖਸੁੱਟ ਕਰੋ, ਆਪਣੀਆਂ ਜੇਬਾਂ ਭਰੋ ਔਰ ਪੰਜ ਸਾਲਾਂ ਦੇ ਬਾਅਦ ਜਿਹੜਾ ਨੇ ਘਰਾਂ ਨੂੰ ਜਾਓ। ਇਹਨਾਂ ਨੂੰ ਪਬਲਿਕ ਦੀ ਗ੍ਰੀਵੈਂਸਿਸ ਦੇ ਨਾਲ ਮਿਲਣੀ ਦੇ ਨਾਲ ਇਹਨਾਂ ਨੂੰ ਕੋਈ ਲਿੰਕ ਨਹੀਂ ਹੈ। ਨਾ ਹੀ ਇਹਨਾਂ ਨੂੰ ਪਤਾ, ਇੱਥੇ ਦਾ ਜਿਹੜਾ ਐਮਸੀ ਬਣਾਇਆ ਉਹਨੂੰ ਇਹ ਨਹੀਂ ਪਤਾ ਕਿ ਐਸੈਂਸ਼ੀਅਲ ਸਰਵਿਸ ਹੁੰਦੀ ਕੀ ਹੈ। ਮੈਂ ਉਹਨੂੰ ਟੈਲੀਫੋਨ ਇੱਥੇ ਜਿਹੜਾ ਨਵਜੋਤ ਨਵਜੋਤ ਕੀ ਆ, ਉਹਨੂੰ ਜਿਹੜਾ ਉਹਨੂੰ ਜਿਹੜਾ ਨੇ ਕਿਹਾ ਕਿ ਵੀ ਭਾਈ ਇੱਥੇ ਦੇਖ ਜਿਹੜਾ ਨੇ ਕੀ ਸਿਸਟਮ ਹੋਇਆ।
ਐਮਸੀ ਕੌਣ ਹੈ ਇੱਥੇ?
ਉਹ ਕਹਿੰਦਾ ਸਾਰਾ ਜੀਰਕਪੁਰ ਹੀ ਚੋਕ ਹੈ, ਮੈਂ ਕੀ ਕਰਾਂ? ਮੈਂ ਕਿਹਾ ਤੂੰ ਪੂਰੇ ਜੀਰਕਪੁਰ ਦਾ ਠੇਕਾ ਲਿਆ, ਤੂੰ ਆਪਣਾ ਵਾਰਡ ਦੇਖ, ਸਿਸਟਮ ਜਿਹੜਾ ਨੇ ਬੈਠਿਆ ਹੋਇਆ ਤਾਂ ਮੈਂ ਇਹਦੇ ਲਈ ਕੀ ਕਰ ਸਕਦਾ? ਮਤਲਬ ਇਹ ਇਹਨਾਂ ਲੋਕਾਂ ਦੇ ਜਵਾਬ ਨੇ ਦੇ ਕਹਿੰਦੇ we are not answerable to the public, we are only answerable to the party। ਮਤਲਬ ਇਹ ਕਾਂਗਰਸ ਪਾਰਟੀ ਨੂੰ ਜਿਹੜਾ ਨੇ ਆਨਸਰੇਬਲ ਨੇ, ਪਬਲਿਕ ਨੂੰ ਆਨਸਰੇਬਲ ਨੇ। ਕਾਂਗਰਸ ਪਾਰਟੀ ਨੇ ਕਹਿੰਦਾ ਸਾਨੂੰ ਅਹੁਦਿਆਂ ਤੇ ਬਿਠਾਇਆ, ਅਸੀਂ ਜਿਹੜਾ ਨੇ ਕਾਂਗਰਸ ਪਾਰਟੀ ਲਈ ਜਿਹੜਾ ਨੇ ਉਹਦੇ ਲਈ ਆਨਸਰੇਬਲ ਹੈ, ਲੋਕਾਂ ਲਈ ਅਸੀਂ ਆਨਸਰੇਬਲ ਨੇ। ਵੋਟਾਂ ਜਿਹੜਾ ਨੇ ਲੋਕਾਂ ਨੇ ਪਾਈ ਹੈ, ਮਗਰ ਇਹ ਜਿਹੜਾ ਨੇ ਹੁਣ ਆਨਸਰੇਬਲ ਹੈ ਪਾਰਟੀ ਦੇ ਲਈ।
ਤੁਸੀਂ ਕੋਈ ਰਿਟਨ ਕੰਪਲੇਂਟ ਦਿੱਤੀ ਹੈ ਜੀ ਨਗਰ ਕੌਂਸਲ?
ਮੈਂ ਫੇਸਬੁੱਕ ਤੇ ਜਿਹੜਾ ਨੇ ਪਾਇਆ ਪਰਸੋਂ ਜਿਹੜਾ ਨੇ ਉਹਨੂੰ
ਨਹੀਂ ਨਹੀਂ, ਰਿਟਨ ਕੰਪਲੇਂਟ ਕੋਈ ਦਿੱਤੀ ਹੈ ਜੀ?
ਰਿਟਰਨ ਨਹੀਂ, ਜੇ ਐਮਈ ਨੂੰ ਆਪਾਂ ਫੋਟੋ ਭੇਜੀ ਭੇਜੀ ਸੀ, ਐਮਐਸਐਮ ਕਹਿੰਦੇ ਜੀ ਕਰਵਾ ਦਾਂਗੇ ਜੀ, ਉਹਨਾਂ ਦਾ ਮੈਸੇਜ ਆਇਆ ਸੀਗਾ।
ਫੇਸਬੁੱਕ ਤੇ ਜਿਹੜਾ ਮੀਡੀਆ ਜਿਹੜਾ ਪਾਣਾ ਉਹ ਅੱਜ ਕੱਲ੍ਹ
ਠੀਕ ਹੈ।
WhatsApp ਤੇ ਹੀ ਪਾਈ ਹੈ ਕੰਪਲੇਂਟ, ਐਮਈ ਨੂੰ ਵੀ WhatsApp ਤੇ ਭੇਜੀ ਸੀਗੀ ਉਦੋਂ ਪਰਸੋਂ ਜੋਤੇ ਉਹ ਆਏ, ਪੈਪ ਬਸ ਬਾਂਝੇ ਮਾਰ ਕੇ ਲੰਘ ਗਏ, ਕੁਝ ਨਹੀਂ ਹੋਇਆ।
complaint ਹੀ ਹੈ।
ਮਸ਼ੀਨ ਆਈ ਸੀ, ਉਹਨਾਂ ਨੇ ਕੁਝ ਕਰਿਆ ਨਹੀਂ ਮਸ਼ੀਨ ਨਾਲ?
ਮਸ਼ੀਨ ਅੱਧਾ ਘੰਟਾ ਇੱਥੇ ਖੜੀ, ਅੱਧਾ ਘੰਟਾ, ਉਹਦੇ ਨਾਲ ਕੋਈ ਮਸਲਾ ਨਹੀਂ ਹੱਲ ਹੋਇਆ।
ਠੀਕ ਹੈ।
ਕੱਲ ਐਮਐਲਏ ਸਾਹਿਬ ਨੂੰ ਰੰਧਾਵਾ ਸਾਹਿਬ ਨੂੰ ਉਹਨਾਂ ਦੇ WhatsApp ਤੇ ਭੇਜੀ, ਉਹਨਾਂ ਦਾ ਮੈਸੇਜ ਆਇਆ ਵੀ ਕਰਵਾ ਦਿੰਨੇ ਆ ਜੀ। ਅਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਰਾਤ ਨੂੰ ਬੁਰਾ ਹਾਲ ਹੈ, ਮੁਸਕ ਮਾਰ ਰਹੀ ਆ।
आपका क्या नाम है जी?
मेरा नाम पार्वती है। मेरे दो महीने से ऐसी गटर खाली आई है। ना कोई फ्रूट का काम है मेरा।
क्या काम है आपका यहाँ पे? फ्रूट का काम है, अच्छा जी।
दुकान बंद है, बिल्कुल काम नहीं है, काम जीरो है। किराया निकालना मुश्किल हो रहा है। बोल रहा है आम पार्टी आएगी, सुरग बना देंगे। जब सुरग ऐसा है तो नरक पता नहीं कैसा होएगा। देखो जी, आपके सामने ही है। इसको जल्दी जल्दी ठीक कराया जाए तो ठीक ही बात है।
ਹਾਂਜੀ, ਤੁਹਾਡਾ क्या ਨਾਮ ਹੈ ਜੀ?
ਹਰਭਜਨ ਸਿੰਘ ਜੀ।
ਕਾਹਦਾ ਕੰਮ ਹੈ ਜੀ ਆਪਣਾ?
ਸੈਣੀ ਕਰਿਆਨਾ ਸਟੋਰ ਜੀ।
ਸੈਣੀ ਕਰਿਆਨਾ ਤੋਂ। ਕਿੰਨੀ ਦੇਰ ਹੋ ਗਈ ਉਰੇ ਪਰੇਸ਼ਾਨੀ ਹੋ ਰਹੀ?
ਦੋ ਮਹੀਨੇ ਹੋ ਗਏ ਜੀ, ਗੰਦਗੀ 'ਚ ਬੈਠੇ ਆ ਜੀ।
ਅੱਛਾ ਜੀ।
ਕੋਈ ਸੁਣਵਾਈ ਨਹੀਂ, ਕੋਈ ਐਮਸੀ ਨਹੀਂ ਸੁਣਦਾ।
ਅੱਛਾ।
ਕੋਈ ਜੇਈ ਨਹੀਂ ਸੁਣਦਾ। ਕੁਲਵੰਤ ਜੇਈ ਨੂੰ ਵੀਡੀਓ ਬਣਾ ਕੇ ਭੇਜ ਲਈ।
ਅੱਛਾ ਜੀ।
ਐਮਸੀ ਨੂੰ ਭੇਜ ਲਈ।
ਅੱਛਾ ਜੀ।
ਫੇਸਬੁੱਕ ਦੇ ਉੱਪਰ ਪਾ ਲਈ। ਮਤਲਬ ਸੀਟ ਹਾਂਜੀ ਮੋੜਦੇ ਨਹੀਂ, ਡੱਕਾ ਤੋੜਦੇ ਨਹੀਂ ਹੈਗੇ।
ਅੱਛਾ ਜੀ, ਤੇ ਇਹ ਕਦ ਤੱਕ ਚ ਜੇ ਨਾ ਠੀਕ ਹੋਇਆ ਇਹ ਤੁਹਾਡਾ ਕਿਆ ਅੱਗੇ ਦਾ?
ਸਾਡਾ ਇਹ ਹੈ, ਸਾਡੀ ਤਾਂ ਰਿਕੁਐਸਟ ਹੈ, ਮੈਂ ਇਹਨਾਂ ਨੂੰ ਜੀਰਕਪੁਰ ਐਮਸੀ ਨੂੰ ਜਿਹੜਾ ਨੇ ਪ੍ਰੈਜ਼ੀਡੈਂਟ ਨੂੰ ਰਿਕੁਐਸਟ ਕੀਤੀ ਹੈ ਨਾ ਕਿ ਇਹਦਾ ਜੀਰਕਪੁਰ ਦਾ ਨਾਮ ਬਦਲ ਕੇ ਜਿਹੜਾ ਨੇ ਸਲਮਪੁਰ ਰੱਖ ਦਿਓ ਜਾਂ ਜਾਮਪੁਰ ਰੱਖ ਦਿਓ। ਇਹ ਜਿਹੜਾ ਨੇ ਤੁਸੀਂ ਜਿਹੜੇ ਜੀਰਕਪੁਰ ਕਹਿੰਦੇ ਅਸੀਂ ਸਿੰਗਾਪੁਰ ਬਣਾਓ, ਉਹਨੂੰ ਜਿਹੜਾ ਜਾਮਪੁਰ ਕਰ ਦਿਓ। ਹਰ ਜਗ੍ਹਾ ਜਾਮ ਲੱਗਿਆ, ਹਰ ਜਗ੍ਹਾ ਸਿਲਾ- ਜਿਹੜਾ ਨੇ ਸੀਵਰੇਜ ਬਦਲ ਕੇ ਸਲਮਪੁਰ ਰੱਖ ਦਿਓ ਇਹਦਾ ਨਾਂ।
ਇਹ ਨਾ ਹੋਇਆ ਜੀ ਮਸਲਾ, ਅਸੀਂ ਸਾਰੇ ਦੁਕਾਨਦਾਰਾਂ ਨੂੰ ਇਕੱਠੇ ਕਰਕੇ ਕਮੇਟੀ ਦਫ਼ਤਰ ਜਾ ਕੇ ਉੱਥੇ ਫਿਰ ਧਰਨਾ ਲਾਵਾਂਗੇ। ਗੰਦਾ ਪਾਣੀ ਵੀ ਅਸੀਂ ਇੱਥੇ ਲੈ ਜਾਣਾ ਇਕੱਠਾ ਕਰਕੇ ਸਾਰਾ।